ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਇਹ ਤੁਸੀਂ ਦੇਖ ਸਕਦੇ ਹੋ ਕੀ ਹਾਲਤ ਬਣੀ ਆ ਗਾਰਡਨ ਦੀ, ਤੇ ਅੱਜ ਆਪਾਂ ਇਹ ਜਿਹੜੀ ਅਲਵਿਦਾ ਦੇਣ ਲੱਗੇ ਆ ਇਸ ਵੱਲ ਨੂੰ, ਜਿਹੜੀ ਆਪਣੀ ਵੱਲ ਆ, ਤੇ ਨਾਲ ਜਿਹੜੇ ਜਿਹੜੇ ਇਹਨੂੰ ਕੱਦੂ ਲੱਗੇ ਹੋਣਗੇ ਉਹ ਆਪਾਂ ਤੋੜ ਲਾਂਗੇ। ਅੱਜ ਆਪਾਂ ਸਾਰੇ ਪੀਲੇ ਵੀ, ਹਰੇ ਵੀ, ਸਾਰੇ ਆਪਾਂ ਇਹ ਜਿਹੜੇ ਕੱਦੂ ਤੋੜ ਲੈਣੇ ਆ, ਕਿਉਂਕਿ ਤੁਸੀਂ ਪਹਿਲਾਂ ਜਿਨ੍ਹਾਂ ਨੇ ਵਲੌਗ ਦੇਖੇ ਹੋਣਗੇ ਤੇ ਉਹਨਾਂ ਨੂੰ ਪਤਾ ਹੋਊਗਾ ਵੀ ਆਪਾਂ ਕੁਛ ਕੁ ਕੱਦੂ ਇਹਦੇ ਛੱਡ ਦਿੱਤੇ ਸੀ। ਜਿਵੇਂ ਦੇਖੋ ਕਿੰਨਾ ਸੋਹਣਾ ਪੀਲਾ ਹੋ ਗਿਆ ਕੱਦੂ, ਤੇ ਬਹੁਤ ਸਾਰੇ ਕੱਦੂ ਇਹਦੇ ਵਿੱਚ ਮੈਨੂੰ ਪੀਲੇ ਪੀਲੇ ਵੀ ਲੱਭੇ ਸੀਗੇ ਤੇ ਕੁਛ ਹਰੇ ਹਰੇ ਵੀ ਮੈਂ ਤੋੜੀ ਜਾ ਰਹੀ ਸੀ ਤੇ ਗੁੱਡੂ ਨੂੰ ਫੜਾ ਰਹੀ ਸੀ, ਉਹ ਇੱਕ ਜਗ੍ਹਾ ਤੇ ਰੱਖਦੀ ਜਾ ਰਹੀ ਸੀਗੀ। ਤੇ ਇਹ ਜਿਹੜੀ ਵੱਲ ਆ, ਅੱਜ ਇਹਨੂੰ ਆਪਾਂ ਜਿਹੜੀ ਉਹ ਇਕੱਠੀ ਕਰ ਦਾਂਗੇ। ਦੁੱਖ ਵੀ ਬਹੁਤ ਲੱਗ ਰਿਹਾ ਸੀਗਾ, ਪਰ ਇਹ ਜਿਹੜੀ ਸੁੱਕ ਚੁੱਕੀ ਸੀ ਹੁਣ, ਤੇ ਇਹ ਜਿੱਥੇ ਟੋਆ ਜਿਹਾ ਉਹਦੇ ਵਿੱਚ ਆਪਾਂ ਨੀਵੀਂ ਜਗ੍ਹਾ ਤੇ ਇਹਨੂੰ ਸਾਰੀ ਨੂੰ ਇਕੱਠੀ ਕਰਕੇ ਤੇ ਫਿਰ ਜਦੋਂ ਇਹ ਸੁੱਕ ਜੂਗੀ ਤੇ ਫਿਰ ਇਹਨੂੰ ਆਪਾਂ ਅੱਗ ਲਾ ਦਾਂਗੇ। ਜਿਹੜੇ ਹਰੇ ਸੀਗੇ, ਕੁਛ ਛੋਟੇ ਛੋਟੇ ਲੱਗੇ ਸੀਗੇ, ਉਹ ਵੀ ਆਪਾਂ ਤੋੜ ਲਏ ਸੀਗੇ, ਤੇ ਇਹਨੂੰ ਸਾਰੀ ਵੱਲ ਨੂੰ ਆਪਾਂ ਇਹਦੇ ਵਿੱਚ ਇਕੱਠੀ ਕਰਕੇ ਪਾ ਦਾਂਗੇ। ਜਿਵੇਂ ਕਿਸੇ ਨੂੰ ਤੋਰਨ ਦਾ ਦੁੱਖ ਜਿਹਾ ਲੱਗਦਾ ਨਾ, ਇਸੇ ਤਰ੍ਹਾਂ ਇਸ ਵੱਲ ਨੂੰ ਇੱਦਾਂ ਖਿੱਚਦਿਆਂ ਇਕੱਠੇ ਕਰਦਿਆਂ ਬੜਾ ਦੁੱਖ ਜਿਹਾ ਲੱਗ ਰਿਹਾ ਸੀਗਾ ਵੀ ਇਸ ਵੱਲ ਨੇ ਸਾਡੇ ਪੂਰੇ ਗਾਰਡਨ ਦੇ ਵਿੱਚ ਨਾ ਐ ਖੁਸ਼ਹਾਲੀ, ਜਿਵੇਂ ਹਰਿਆਲੀ, ਇਹ ਸਾਰਾ ਕੁਛ ਹੀ ਇਸ ਵੱਲ ਇੱਕ ਨੇ ਹੀ ਕੀਤਾ ਹੋਇਆ ਸੀਗਾ ਵੀ ਭਰਿਆ ਭਰਿਆ ਸਾਡਾ ਗਾਰਡਨ ਲੱਗਦਾ ਸੀਗਾ। ਤੇ ਹੁਣ ਜਿਵੇਂ ਸਰਦੀਆਂ ਆ ਚੁੱਕੀਆਂ ਵਾ ਤੇ ਤੁਹਾਨੂੰ ਪਤਾ ਕਿ ਆਪਾਂ ਜਿਹੜੇ ਸਰਦੀਆਂ ਦੀਆਂ ਸਬਜ਼ੀਆਂ ਲਾਉਣੀਆਂ, ਇਸ ਕਰਕੇ ਜਿਹੜੀ ਵੱਲ ਇੱਕ ਸੁੱਕ ਵੀ ਗਈ ਸੀ, ਇਹਨੂੰ ਆਪਾਂ ਇਕੱਠਿਆਂ ਕਰ ਦਿੰਨੇ ਆ। ਤੇ ਮੁੜ ਕੇ ਇਹ ਜਿਹੜੇ ਛੋਟੇ ਛੋਟੇ ਵੀ ਦੇਖੋ, ਇਹ ਵੀ ਆਪਾਂ ਤੋੜ ਲਏ, ਤੇ ਮੁੜ ਕੇ ਜਦੋਂ ਸੁੱਕ ਜੂਗੀ ਤੇ ਫਿਰ ਆਪਾਂ ਇਹਨੂੰ ਜਿਹੜਾ ਵਾ ਉਹ ਅੱਗ ਲਾ ਦਾਂਗੇ ਤੇ ਇੱਧਰ ਜਿਹੜੀ ਮਿੱਟੀ ਪਈ ਆ ਇਹ ਸਾਰੀ ਇਹਦੇ ਵਿੱਚ ਪਾ ਦਾਂਗੇ। ਇਸ ਵੱਲ ਨੂੰ ਇਕੱਠਿਆਂ ਕਰਦਿਆਂ ਕਰਦਿਆਂ ਇੱਕ ਦੋ ਮੇਰੇ ਨੁਕਸਾਨ ਵੀ ਹੋ ਗਏ, ਉਹ ਵੀ ਆਪਾਂ ਤੁਹਾਨੂੰ ਜਿਹੜਾ ਵੀਡੀਓ ਦੇ ਵਿੱਚ ਦੱਸਾਂਗੇ। ਵੀ ਇੱਥੇ ਅਸੀਂ ਤਿੰਨੇ ਜਾਣੇ ਲੱਗੇ ਸੀਗੇ, ਮੈਂ, ਅਨੂ ਤੇ ਗੁੱਡੋ। ਤੇ ਗੁੱਡੋ ਤੇ ਜ਼ਿਆਦਾ ਜਿਹੜਾ ਉਹ ਚੀਜ਼ਾਂ ਫੜਨ ਕਰਨ ਦਾ ਹੀ ਕੰਮ ਕਰ ਰਹੀ ਸੀਗੀ, ਤੇ ਮੈਂ ਜਦੋਂ ਇਹਨੂੰ ਵੱਲ ਨੂੰ ਖਿੱਚ ਰਹੀ ਸੀ ਨਾ, ਤੇ ਦੇਖੋ ਇਹ ਨੁਕਸਾਨ ਹੋ ਗਿਆ ਮੇਰਾ ਵੀ ਇੱਥੇ ਆਪਾਂ ਜਿਹੜੀਆਂ ਮਿਰਚਾਂ ਨਹੀਂ ਸੀਗੀ, ਸ਼ਿਮਲਾ ਮਿਰਚਾਂ, ਉਹ ਜਦੋਂ ਵੱਲ ਖਿੱਚੀ ਉਧਰ ਨੂੰ ਵੀ ਫੈਲੀ ਪਈ ਸੀ ਤੇ ਇਹ ਸਾਰੀਆਂ ਟਾਹਣੀਆਂ ਉਹਦੇ ਨਾਲ ਟੁੱਟ ਕੇ ਆ ਗਈਆਂ। ਤੇ ਬੜੇ ਹੀ ਸੋਹਣੇ ਸੋਹਣੇ ਨੂੰ ਫੁੱਲ ਲੱਗੇ ਹੋਏ ਸੀਗੇ ਵੀ ਐਂ ਭਰੀ ਪਈ ਸੀ ਫੁੱਲਾਂ ਦੇ ਨਾਲ, ਬਹੁਤ ਸ਼ਿਮਲਾ ਮਿਰਚਾਂ ਲੱਗਣੀਆਂ ਸੀ। ਤੇ ਇਹ ਸ਼ਿਮਲਾ ਮਿਰਚਾਂ ਆਮ ਨਹੀਂ ਹੈਗੀਆਂ, ਇਹ ਸ਼ਿਮਲਾ ਮਿਰਚਾਂ ਜਿਹੜੀਆਂ ਪੀਲੀਆਂ, ਤੇ ਮੈਂ ਇੱਥੇ ਗਿਣ ਰਹੀ ਸੀਗੀ ਕਿ 13 14 ਜਿਹੜੀਆਂ ਸ਼ਿਮਲਾ ਮਿਰਚਾਂ ਨੂੰ ਲੱਗਣੀਆਂ ਸੀਗੀਆਂ, ਤੇ ਪਰ ਬਸ ਉਦੋਂ ਕੰਮ ਦੇ ਵਿੱਚ ਵਿੱਚ ਪਤਾ ਹੀ ਨਹੀਂ ਲੱਗਾ ਵੀ ਕਿਹੜੇ ਵੇਲੇ ਇਹ ਨੁਕਸਾਨ ਹੋ ਗਿਆ। ਇੱਧਰ ਸਾਰੀਆਂ ਲੱਗੀਆਂ ਸ਼ਿਮਲਾ ਮਿਰਚਾਂ ਤੇ ਇਹਨਾਂ ਨੂੰ ਬੜੀਆਂ ਸੋਹਣੀਆਂ ਮਿਰਚਾਂ ਵੀ ਲੱਗਦੀਆਂ, ਇੱਕ ਦੋ ਵਾਰੀ ਅੱਗੇ ਵੀ ਆਪਾਂ ਤੋੜ ਚੁੱਕੇ ਹਾਂ। ਤੇ ਹੁਣ ਆਪਾਂ ਇੱਥੋਂ ਸਾਰੀ ਵੱਲ ਇਕੱਠੀ ਕਰ ਰਹੀ ਸੀ। ਇਹ ਮੇਰੇ ਹੈਗੇ ਕਟਹਲ ਦੇ ਦੋ ਬੂਟੇ, ਤੇ ਬਾਕੀ ਅਨੂ ਨੇ ਜਿਹੜੀ ਸੀ ਪੂਰੀ ਸਾਫ਼ ਸਫਾਈ ਕਰ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਘਾਹ ਸੀਗਾ, ਸਾਰਾ ਹੀ ਅਨੂ ਨੇ ਐ ਸਾਫ਼ ਕਰ ਦਿੱਤਾ ਵਾ। ਹੁਣ ਆਪਾਂ ਨਵੀਂ ਕਿਆਰੀ ਬਣਾਵਾਂਗੇ, ਇਹ ਸਾਰਾ ਘਾਹ ਵੀ ਜਿਹੜਾ ਇਕੱਠਾ ਕਰਕੇ ਵੀ ਆਪਾਂ ਉਹਦੇ ਵਿੱਚ ਹੀ ਜਿਹੜਾ ਟੋਆ ਵਾ ਉਹਦੇ ਵਿੱਚ ਸੁੱਟ ਦਾਂਗੇ। ਤੇ ਇੱਧਰ ਜਿਹੜੀਆਂ ਹੈਗੀਆਂ ਆਪਣੀਆਂ ਮਿਰਚਾਂ, ਜਿਹੜੀਆਂ ਕਿ ਦੇਗੀ ਲਾਲ ਮਿਰਚਾਂ, ਉਹਨਾਂ ਨੂੰ ਵੀ ਆਪਾਂ ਅੱਜ ਡੰਡੇ ਲਾਵਾਂਗੇ ਤੇ ਨਾਲ ਇਹ ਜਿਹੜੀ ਵੱਲ ਆ ਤੋਰੀਆਂ ਦੀ, ਇਹਨੂੰ ਵੀ ਆਪਾਂ ਅੱਜ ਕੱਟਾਂਗੇ। ਇਹ ਸਾਰੀ ਚੀਜ਼ ਜਿਹੜੀ ਸਾਫ਼ ਸਫਾਈ ਕਰਕੇ ਤੇ ਹੁਣ ਦੁਪਹਿਰ ਹੋ ਚੁੱਕੀ ਸੀਗੀ ਤੇ ਇਹਨੂੰ ਆਪਾਂ ਇਦਾਂ ਹੀ ਇੱਕ ਵਾਰੀ ਸਾਫ਼ ਸਫਾਈ ਕਰ ਦੇਣੀ ਆ ਤੇ ਫਿਰ ਇਹਨੂੰ ਆਪਾਂ ਜਿਹੜਾ ਵਾ ਉਹ ਗੋਡਾਂਗੇ। ਇਹ ਦੇਖੋ, ਜਦੋਂ ਮੈਂ ਅੰਦਰ ਚਲੇ ਗਈ ਸੀ, ਅਨੂ ਨੇ ਮੇਰੇ ਆਉਂਦੇ ਨੂੰ ਗੋਡ ਵੀ ਦਿੱਤਾ ਤੇ ਇਹ ਸਾਰਾ ਖਲਾਰਾ ਉਹਨੇ ਸਾਰਾ ਇਕੱਠਾ ਕਰ ਦਿੱਤਾ ਸੀਗਾ। ਹੁਣ ਇਹਨੂੰ ਸਾਰੇ ਨੂੰ ਆਪਾਂ ਜਦੋਂ ਸੁੱਕੂਗਾ ਫਿਰ ਅੱਗ ਲਾਵਾਂਗੇ। ਤੇ ਇੱਧਰ ਵੀ ਸਾਰੀ ਸਾਫ਼ ਸਫਾਈ ਕਰ ਦਿੱਤੀ ਸੀਗੀ। ਇਹ ਜਿਹੜੀਆਂ ਮਿਰਚਾਂ, ਇਹਨਾਂ ਨੂੰ ਵੀ ਆਪਾਂ ਸਾਰਾ ਬੰਨ੍ਹਤਾ ਸੀ ਤੇ ਇੱਧਰ ਭਰ ਲਿਆ ਜੀ ਆਪਾਂ ਟੋਕਰਾ ਫੇਰ ਕੱਦੂਆਂ ਦਾ। ਇਹ ਚੌਥਾ ਪੰਜਵਾਂ ਟੋਕਰਾ ਸਾਡਾ ਤੇ ਇਹ ਆਪਾਂ ਹੁਣ ਲੈ ਕੇ ਚੱਲਦੇ ਹਾਂ ਘਰ। ਤੇ ਇਕੱਲੇ ਕੱਦੂ ਨਹੀਂ ਸੀਗੇ, ਕੱਦੂਆਂ ਦੇ ਨਾਲ ਨਾਲ ਆਪਾਂ ਨੂੰ ਕੁਛ ਇੱਥੋਂ ਜਿਵੇਂ ਵੱਲਾਂ ਇਕੱਠੀਆਂ ਕੀਤੀਆਂ ਤੇ ਥੱਲਿਓਂ ਨਾ ਨਿੱਕੀਆਂ ਨਿੱਕੀਆਂ ਵੱਲਾਂ ਜਿਹੜੀਆਂ ਉਹ ਸੁੱਕ ਚੁੱਕੀਆਂ ਸੀ ਤੇ ਉਹਨਾਂ ਦੇ ਨਾਲ ਬਹੁਤ ਸੋਹਣੇ ਜਿਹੜੇ ਚਿੱਬੜ ਲੱਗੇ ਸੀਗੇ। ਚਿੱਬੜ ਦੇ ਵੀ ਬਹੁਤ ਗੁਣ ਹੁੰਦੇ ਆ ਤੇ ਇਹਦੀ ਆਪਾਂ ਬਣਾਵਾਂਗੇ ਜੀ ਚਟਨੀ। ਤੇ ਨਾਲ ਜਦੋਂ ਆਪਾਂ ਉਹ ਮਿਰਚਾਂ ਬੰਨ੍ਹਦੇ ਸੀਗੇ ਨਾ, ਤੇ ਉਹ ਕੁਛ ਨਾ ਕੁਛ ਜਿਹੜੀਆਂ ਮਿਰਚਾਂ ਟੁੱਟਦੀਆਂ ਗਈਆਂ ਹਰੀਆਂ, ਤੇ ਇਹ ਵੀ ਆਪਾਂ ਲੈ ਜਾਂਦੇ ਘਰੇ। ਇਹ ਦੇਖੋ ਕਿੰਨੀਆਂ ਮਿਰਚਾਂ ਲੱਗੀਆਂ ਹਰੀਆਂ ਤੇ ਇਹ ਆਪਾਂ ਘਰੇ ਲੈ ਚੱਲਦੇ ਹਾਂ ਤੇ ਸਬਜ਼ੀ 'ਚ ਪਾ ਦਾਂਗੇ। ਵੈਸੇ ਇਹਦਾ ਕੋਈ ਟੇਸਟ ਨਹੀਂ ਆਉਂਦਾ ਸਬਜ਼ੀ ਦੇ ਵਿੱਚ, ਹਰੀ ਮਿਰਚ ਦਾ ਕੋਈ ਫਾਇਦਾ ਨਹੀਂ ਹੈਗਾ ਇਹਦਾ। ਤੇ ਪਰ ਹੁਣ ਜਿਹੜੀਆਂ ਟੁੱਟ ਗਈਆਂ, ਇਹਨਾਂ ਨੂੰ ਆਪਾਂ ਲੈ ਕੇ ਚੱਲਦੇ ਹਾਂ ਘਰੇ ਤੇ ਫਿਰ ਆਪਾਂ ਅਗਲੇ ਦਿਨ ਮਿਲਦੇ ਹਾਂ ਤੁਹਾਨੂੰ।
The next day.
ਤੇ ਲਓ ਜੀ, ਹੋ ਗਈ ਅਗਲੀ ਸਵੇਰ। ਤੇ ਅਗਲੀ ਸਵੇਰ ਅਨੂ ਨੇ ਇੱਥੇ ਸਾਰੀ ਜਿਹੜੀ ਗੋਡੀ ਸੀਗੀ, ਇਹਦੇ ਵਿੱਚ ਆਪਾਂ ਜਿਹੜਾ ਕਿਚਨ ਵੇਸਟ ਆਪਣੀ ਖਾਦ ਆ, ਉਹ ਥੋੜ੍ਹੀ ਥੋੜ੍ਹੀ ਸਾਰੀ ਖਿਲਾਰ ਦਿੱਤੀ ਸੀਗੀ ਤੇ ਇਹਨੂੰ ਇੱਕ ਦੋ ਆਪਾਂ ਗੋਡੀਆਂ ਦੇਵਾਂਗੇ। ਤੇ ਇਸ ਤੋਂ ਬਾਅਦ ਇਹ ਦੇਖੋ, ਇੱਧਰ ਮੈਂ ਲਸਣ ਜਿਹੜਾ ਉਹ ਸਾਫ਼ ਕਰਦੀ ਪਈ ਸੀਗੀ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰਕੇ ਤੇ ਫਿਰ ਲਾਵਾਂਗੇ, ਕਿਉਂਕਿ ਇਹਨੂੰ ਇੱਕ ਵਾਰੀ ਪਹਿਲਾਂ ਤੋੜ ਲਓ, ਫਿਰ ਛੱਟ ਲਓ ਨਾ, ਫਿਰ ਵਧੀਆ ਰਹਿੰਦਾ ਵੀ ਗੰਢੀ ਇੱਕ ਇੱਕ ਫੜ ਕੇ ਆਪਾਂ ਲਾਈ ਜਾਂਦੇ ਆ। ਤੇ ਉੱਦਾਂ ਜਿਹੜਾ ਉਲਝ ਜਾਂਦਾ ਕੰਮ ਵਿੱਚ ਹੀ, ਉਹ ਉਹਦੀਆਂ ਛਿੱਲਾਂ ਜਿਹੀਆਂ ਹੁੰਦੀਆਂ। ਤੇ ਇੱਧਰ ਜਿਹੜੀਆਂ ਵੱਲਾਂ ਸੀਗੀਆਂ ਆਪਾਂ ਕੀਤੀਆਂ, ਉਹ ਸੁੱਕ ਚੁੱਕੀਆਂ ਸੀਗੀਆਂ ਤੇ ਇਹਨਾਂ ਨੂੰ ਆਪਾਂ ਹੁਣ ਲਾ ਦਿੰਨੇ ਆ ਅੱਗ। 2 ਦਿਨ ਪੈ ਗਏ ਸੀਗੇ, ਅਗਲਾ ਦਿਨ ਨਹੀਂ ਕਹਿ ਸਕਦੇ ਆਪਾਂ, 2 ਦਿਨਾਂ ਤੱਕ ਜਿਹੜੀ ਧੁੱਪ ਬਹੁਤ ਕਰਾਰੀ ਪੈ ਰਹੀ ਸੀਗੀ। ਤੇ ਇਹਨੂੰ ਸਾਰੀ ਨੂੰ ਆਪਾਂ ਲਾ ਦਿੰਨੇ ਆ ਅੱਗ ਤੇ ਇੱਧਰ ਇਹ ਮੱਚਦੀ ਰਹੂਗੀ ਤੇ ਦੂਜੇ ਪਾਸੇ ਜਿਹੜਾ ਵਾ ਉਹਨੂੰ ਆਪਣਾ ਕੰਮ ਕਰਦਾ ਰਹੂਗਾ, ਜਿਵੇਂ ਕਿ ਗੋਡੀ ਦੇ ਰਿਹਾ ਸੀਗਾ। ਤੇ ਫਿਰ ਲਾਵਾਂਗੇ ਜੀ ਆਪਾਂ ਲਸਣ। ਇਹ ਤੇ ਜਿਹੜੀ ਸਾਰੀ ਅੱਗ ਲੱਗ ਗਈ ਸੀ, ਘਿਰੇ ਘਿਰੇ ਮੈਂ ਲਾ ਰਹੀ ਸੀ ਤੇ ਨਾਲ ਹੀ ਨਾ ਇੱਕ ਜਿਹੜੀ ਤੋਰੀ ਸੀ ਸੁੱਕੀ, ਉਹ ਵਿੱਚ ਹੀ ਮੱਚ ਚੱਲੀ ਸੀ। ਇਹਨੂੰ ਮੈਂ ਕੱਢ ਲਿਆ ਕਿਉਂਕਿ ਇਹਦੇ ਨਾਲ ਵਾਹਵਾ ਤੌੜੀਆਂ ਵਗੈਰਾ ਸਾਫ਼ ਹੋ ਜਾਂਦੀਆਂ, ਕੂਚਾ ਜਿਹਾ ਇਹਦਾ ਬਣਾ ਕੇ। ਤੇ ਘੇਰੇ ਘੇਰੇ ਮੈਂ ਸਾਰੀ ਜਿਹੜੀ ਅੱਗ ਲਾ ਦਿੱਤੀ ਸੀ ਵੀ ਸਾਰਾ ਜਿਹੜਾ ਨਾ ਇੱਕੋ ਵਾਰੀ ਮੱਚ ਜਾਵੇ। ਤੇ ਸੇਕ ਬਹੁਤ ਪੈ ਰਿਹਾ ਸੀ ਕਿਉਂਕਿ ਧੁੱਪ ਵੀ ਸੀਗੀ, ਵੈਸੇ ਠੰਡ ਵੀ ਲੱਗਦੀ ਹੈ ਤੇ ਪਰ ਜਦੋਂ ਧੁੱਪ ਚੜ੍ਹ ਜਾਂਦੀ ਫਿਰ ਗਰਮੀ ਵੀ। ਇੱਧਰ ਅਨੂ ਨੇ ਵੀ ਇੱਕ ਦੋ ਗੁੱਡੀਆਂ ਪਰਲੇ ਪਾਸੇ ਦੇਤੀਆਂ ਸੀਗੀਆਂ ਤੇ ਇਹਦੀਆਂ ਹੁਣ ਆਪਾਂ ਵੱਟਾਂ ਬਣਾਉਂਦੇ ਆ। ਤੇ ਜਿਹੜੀ ਅੱਗ ਸੀ ਉਹ ਇੱਕ ਵਾਰੀ ਪੂਰੀ ਮੱਚ ਚੁੱਕੀ ਆ। ਬਾਕੀ ਮੈਂ ਥੱਲੇ ਥੱਲੇ ਨਾ ਸਾਰਾ ਜਿਹੜਾ ਗਿੱਲਾ ਗਿੱਲਾ ਕੁਛ ਕੁ ਘਾਹ ਸੀਗੇ ਜਿਵੇਂ ਤੇ ਦੱਬਿਆ ਦੱਬਿਆ ਰਹਿ ਗਿਆ ਨਾ ਥੱਲੇ, ਉਹਨੂੰ ਆਪਾਂ ਤਾਂ ਖਿੱਚਤਾ ਸੀਗਾ ਤੇ ਇਹਨੂੰ ਵੀ ਆਪਾਂ ਲਾ ਦਿੱਤੀ ਅੱਗ ਤੇ ਧੁਖਣ ਦਿਆ। ਤੇ ਹੁਣ ਜਿਹੜੀ ਇਹ ਮਿੱਟੀ ਪਈ ਆ ਸਾਈਡ ਤੇ, ਇਹ ਵੀ ਵਿੱਚ ਪਾ ਕੇ ਤੇ ਇਹਦੀ ਵੀ ਕਿਆਰੀ ਆਪਾਂ ਤਿਆਰ ਕਰਾਂਗੇ ਤੇ ਫਿਰ ਪਿਆਜ਼ ਵਗੈਰਾ ਬੀਜਾਂਗੇ। ਤੇ ਇੱਧਰਲੇ ਪਾਸੇ ਜਿਹੜੀ ਆ ਉਹ ਨਿੱਕੀ ਨਿੱਕੀ ਆਪਾਂ ਜਿਹੜੀ ਸਾਰੀ ਆ ਸਰੋਂ ਕੁਛ ਕੁ ਤੇ ਜਿਹੜੀ ਹੁਣ ਸੁੱਟੀ ਆ ਮੈਂ, ਤੇ ਜਿਹੜੀ ਇਹ ਹੋਈ ਆ ਸਾਰੀ, ਇਹ ਮੰਮੀ ਹੋਣਾਂ ਨੇ ਨਾ ਇੱਥੇ ਸਰੋਂ ਦੇ ਬੂਟੇ ਇਦਾਂ ਹੀ ਪਹਿਲਾਂ ਬਹੁਤ ਹੋਏ ਸੀਗੇ ਤੇ ਸੁੱਕ ਗਏ ਸੀਗੇ, ਫਿਰ ਮੰਮੀ ਹੋਣਾਂ ਇੱਥੇ ਝਾੜੀ ਤੇ ਉਹ ਆਪਣੇ ਆਪ ਹੀ ਉੱਗ ਗਈ। ਤੇ ਇੱਧਰ ਦੇਖੋ ਕਿਆਰੀ ਕਿੰਨੀ ਸੋਹਣੀ ਬਣਾ ਦਿੱਤੀ ਅਨੂ ਨੇ। ਤੇ ਇਹਦੇ ਵਿੱਚ ਹੁਣ ਮੈਂ ਲਾਉਂਗੀ ਜੀ ਲਸਣ, ਕਿਉਂਕਿ ਕਹਿ ਰਿਹਾ ਸੀ ਕਿ ਮੰਮੀ ਲਸਣ ਤੁਸੀਂ ਆਪੇ ਲਾ ਲਓ, ਤੇ ਇਹ ਕਿਆਰੀਆਂ ਦਾ ਤੇ ਚਾਹੇ ਵੱਟਾਂ ਦਾ ਸਾਰਾ ਕੰਮ ਇਹੀ ਕਰਦਾ। ਇਹਨੂੰ ਮੈਂ ਕਹਿ ਰਹੀ ਸੀ ਵੱਟਾਂ ਥੋੜ੍ਹੀਆਂ ਨਾ ਤੂੰ ਉੱਚੀਆਂ ਲਾ ਦਿੱਤੀਆਂ, ਕਿਉਂਕਿ ਮੁੜ ਕੇ ਉੱਤੇ ਪਾਣੀ ਨਹੀਂ ਤਾਂ ਜਾਂਦਾ, ਇਸ ਕਰਕੇ ਮੈਂ ਥੋੜ੍ਹੀ ਥੋੜ੍ਹੀ ਇਹਨਾਂ ਨੂੰ ਨਾ ਪੱਧਰੀਆਂ ਕਰ ਰਹੀ ਸੀਗੀ। ਤੇ ਹੁਣ ਆਪਾਂ ਇਹਦੇ ਵਿੱਚ ਲਾ ਦਿੰਦੇ ਲਸਣ। ਲਸਣ ਜਿਹੜਾ ਵਾ ਉਹ ਆਪਾਂ ਮਿਣ ਮਿਣ ਕੇ ਲਾਇਆ ਸੀਗਾ ਵੀ ਚਾਰੇ ਪਾਸੇ ਓਨਾ ਨਾ ਛੱਡ ਕੇ। ਤੁਸੀਂ ਕੋਈ ਤੀਲਾ ਲੈ ਲਿਓ, ਚਾਹੇ ਤੁਸੀਂ ਇੱਕ ਗਿੱਠ ਦਾ ਜਿਹੜਾ ਹਿਸਾਬ ਰੱਖ ਲਿਓ, ਤਾਂ ਕਿ ਉਹ ਜਿਹੜੀ ਗੰਢੀ ਆ ਮੋਟੀ ਹੋ ਸਕੇ ਤੇ ਉਹਨੂੰ ਗੋਡੀ ਵੀ ਵਧੀਆ ਹੋ ਸਕੇ। ਇਸੇ ਤਰ੍ਹਾਂ ਆਪਾਂ ਸਾਰਾ ਜਿਹੜਾ ਵੱਟਾਂ ਤੇ ਅੱਜ ਲਸਣ ਲਾ ਦਿੰਦੇ।
The next day.
ਤੇ ਅੱਜ ਫੇਰ ਆ ਗਏ ਆਪਾਂ ਆਪਣੇ ਗਾਰਡਨ ਦੇ ਵਿੱਚ। ਇਹ ਤੁਸੀਂ ਦੇਖ ਸਕਦੇ ਹੋ, ਇੱਧਰ ਆਪਾਂ ਸਾਰੀ ਕਿਆਰੀ ਜਿਹੜੀ ਤਿਆਰ ਕਰਕੇ ਉਹਦੇ ਵਿੱਚ ਸਾਰੇ 'ਚ ਲਸਣ ਲਾ ਦਿੱਤਾ। ਅਜੇ 2-3 ਦਿਨ ਹੋਏ ਲਾਏ ਤੇ ਅਜੇ ਹੌਲੀ ਹੌਲੀ ਇਹ ਦੇਖੋ ਫੁੱਟਦਾ ਪਿਆ, ਥੋੜੀਆਂ ਜਿਹੀਆਂ ਇਹਦੀਆਂ ਚੁੰਝਾਂ ਜਿਹੀਆਂ ਨਿਕਲਦੀਆਂ ਪਈਆਂ ਤੇ ਥੋੜਾ ਹੁਣ ਗਿੱਲਾ ਵਾ, ਨਹੀਂ ਤੇ ਉਹ ਜਿਹੜੀ ਆ ਮਿਰਚ ਦਾ ਬੂਟਾ ਥੱਲੇ ਡਿੱਗਾ ਪਿਆ, ਇਹਨੂੰ ਵੀ ਆਪਾਂ ਡੰਡਾ ਲਾਵਾਂਗੇ। ਬਾਕੀ ਇੱਧਰ ਸਾਰੇ ਆਪਾਂ ਮਿਰਚਾਂ ਨੂੰ ਉੱਧਰ ਲਾ ਚੁੱਕੇ ਸੀਗੇ ਤੇ ਅੱਜ ਆਪਾਂ ਇਹ ਮਿਰਚਾਂ ਤੋੜਨ ਵਾਸਤੇ, ਜਿਹੜੀਆਂ ਮਿਰਚਾਂ ਆਪਣੀਆਂ ਲਾਲ ਹੋ ਚੁੱਕੀਆਂ, ਇਹਨਾਂ ਨੂੰ ਆਪਾਂ ਤੋੜ ਲੈਨੇ। ਇਹ ਦੇਖੋ ਕਿੰਨੀਆਂ ਮਿਰਚਾਂ ਐਂ ਲਾਲ ਹੋ ਚੁੱਕੀਆਂ ਤੇ ਜਿਹੜੀਆਂ ਜਿਹੜੀਆਂ ਲਾਲ ਹੁੰਦੀਆਂ ਜਾਂਦੀਆਂ ਉਹਨਾਂ ਨੂੰ ਆਪਾਂ ਤੋੜੀ ਜਾਂਦੇ ਆ। ਮਿਰਚ ਬਹੁਤ ਵਧੀਆ ਹੈ, ਇਹ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੀ ਸੋਹਣੀ ਮਿਰਚ ਹੋਈ ਹੈ। ਤੇ ਇੱਕ ਦੋ ਚੀਜ਼ਾਂ ਹੋਰ ਆ ਤੋੜਨ ਵਾਲੀਆਂ, ਉਹ ਵੀ ਆਪਾਂ ਤੋੜਦੇ ਆ। ਹਰੀਆਂ ਨਹੀਂ ਅਸੀਂ ਤੋੜ ਰਹੇ ਕਿਉਂਕਿ ਕੌੜੀ ਬਿਲਕੁਲ ਨਹੀਂ ਹੁੰਦੀ ਤੇ ਫਿਰ ਹਰੀ ਦਾ ਕੋਈ ਫਾਇਦਾ ਨਹੀਂ ਆ। ਸਬਜ਼ੀ ਦੇ ਵਿੱਚ ਪਾਉਣੀ ਹੋਵੇ ਤੇ ਤਾਂ ਵੀ ਬੰਦਾ ਤੋੜ ਲੇ। ਇਹਨੂੰ ਆਪਾਂ ਸੁਕਾ ਕੇ ਹੀ, ਯਾਨੀ ਕਿ ਲਾਲ ਕਰਕੇ ਹੀ ਤੋੜਨੀ ਆ। ਤੇ ਕੁਛ ਮੇਰੀਆਂ ਮਿਰਚਾਂ ਘਰੇ ਪਈਆਂ ਪਹਿਲਾਂ ਟੁੱਟੀਆਂ, ਉਹ ਸੁੱਕ ਚੁੱਕੀਆਂ ਨੇ। ਇਹ ਦੇਖੋ, ਤੇ ਹੁਣ ਇਸੇ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਤੋੜ ਲੈਣੇ। ਇਹ ਹਰੀਆਂ ਜਿਹੜੀਆਂ ਆਪਾਂ ਰਹਿਣ ਦਾਂਗੇ, ਇਹ ਜਦੋਂ ਫੇਰ ਲਾਲ ਹੋਣਗੀਆਂ ਫਿਰ ਤੋੜਾਂਗੇ। ਇਦਾਂ ਹੀ ਸਾਰੇ ਬੂਟਿਆਂ ਨੂੰ ਲੱਗੀਆਂ, ਦੇਖੋ ਸਾਰੇ ਬੂਟੇ ਹੁਣ ਭਰੇ ਪਏ। ਜਿੰਨੇ ਲੇਟ ਸੀਗੇ ਤੇ ਓਨਾ ਇਹਨਾਂ ਨੇ ਫਲ ਜ਼ਿਆਦਾ ਦਿੱਤਾ। ਤੇ ਮਿਰਚਾਂ ਤੋਂ ਬਾਅਦ ਆਪਾਂ ਤੋੜਾਂਗੇ ਜੀ ਇਹ ਆਪਣੀਆਂ ਘਰ ਦੀਆਂ ਮਸੰਮੀਆਂ।
ਇਹ ਦੇਖੋ ਜੀ, ਇਹ ਆਪਣੀਆਂ ਘਰ ਦੀਆਂ ਫਰੈਸ਼ ਮੌਸਮੀਆਂ। ਅੱਜ ਆਪਾਂ ਸਾਰੀਆਂ ਤੋੜ ਲਾਂਗੇ। ਵੈਸੇ ਅਸੀਂ ਇੱਕ ਇੱਕ ਦੋ ਦੋ ਰੋਜ਼ ਤੋੜਦੇ ਹੁੰਦੇ ਸੀਗੇ, ਜਿੰਨੀਆਂ ਆਪਾਂ ਖਾਣੀਆਂ ਹੁੰਦੀਆਂ ਓਨੀਆਂ ਆਪਾਂ ਤੋੜ ਲੈਂਦੇ ਸੀ। ਅੱਜ ਜਿਹੜੀਆਂ ਹੈਗੀਆਂ ਦੋ ਚਾਰ, ਸਾਰੀਆਂ ਆਪਾਂ ਤੋੜ ਲੈਂਦੇ। ਇਹਨੂੰ ਕਾਫੀ ਮੌਸਮੀਆਂ ਲੱਗੀਆਂ ਸੀਗੀਆਂ ਤੇ ਅਸੀਂ ਰੋਜ਼ ਹੀ ਤੋੜਦੇ ਰਹੇ ਹਾਂ, ਤੇ ਵੈਸੇ ਹੁਣ ਵੀ ਮੈਨੂੰ ਲੱਗਦਾ 2-3 ਕਿਲੋ ਨਿਕਲ ਜਾਣੀ ਆ। ਐ ਪੀਲਾ ਰੰਗ ਹੋਇਆ ਪਿਆ ਦੇਖੋ, ਤੇ ਹੈ ਵੀ ਬਹੁਤ ਮਿੱਠੀ ਆ। ਫਿਰ ਹੋ ਗਿਆ ਇੱਕ ਸਵੇਰੇ ਸਵੇਰੇ ਨੁਕਸਾਨ, ਇਹ ਵੀ ਥੱਲੇ ਡਿੱਗੀਆਂ ਪਈਆਂ ਸਾਰੀਆਂ। ਜਿਵੇਂ ਉਧਰ ਦੇਖੋ, ਉਹ ਵੀ ਸਾਰਾ ਬੂਟਾ ਥੱਲੇ ਡਿੱਗਿਆ ਪਿਆ। ਮੈਂ ਇਹਨੂੰ ਮਾੜਾ ਜਿਹਾ ਚੁੱਕਦੀ, ਇੰਨਾ ਇਹ ਕੱਚਾ ਹੁੰਦਾ, ਨਾਲ ਹੀ ਟਾਹਣੀ ਟੁੱਟ ਗਈ ਆ। ਇਹ ਆਪਣੀਆਂ ਪੀਲੀਆਂ ਸ਼ਿਮਲਾ ਮਿਰਚਾਂ ਨੇ, ਐਡੀ ਐਡੀਆਂ ਹੋ ਗਈਆਂ। ਆਪਾਂ ਤੋੜਦੇ ਤਾਂ ਨਹੀਂ ਕਿਉਂਕਿ ਇਹਨਾਂ ਦਾ ਰੰਗ ਜਦੋਂ ਚੇਂਜ ਹੋਊਗਾ ਨਾ, ਪੀਲਾ ਹੋਊਗਾ, ਫਿਰ ਆਪਾਂ ਤੋੜਾਂਗੇ। ਇਹ ਦੇਖੋ, ਇਹ ਕਿੰਨੀਆਂ ਸੋਹਣੀਆਂ ਲੱਗੀਆਂ। ਇਹ ਤੀਸਰੀ ਵਾਰ ਇੱਥੋਂ ਆਪਾਂ ਲਾਹੁਣ ਲੱਗੇ ਆ। ਦੋ ਚਾਰ ਬੂਟੇ ਨੇ, ਪਰ ਬਹੁਤ ਵਧੀਆ ਇਹਨਾਂ ਨੂੰ ਜਿਹੜਾ ਫਲ ਲੱਗਾ। ਏਦਾਂ ਹੀ ਇਹਨੂੰ ਵੀ ਮੈਂ ਬੰਨ੍ਹਣ ਲੱਗੀ ਸੀ ਐਂ ਕਰਕੇ ਡੰਡੇ ਦੇ ਥੱਲੇ, ਤੇ ਟੁੱਟ ਹੀ ਗਿਆ। ਤੇ ਇੱਧਰ ਸਾਗ ਆਪਣਾ ਪੱਕਦਾ ਜਾਂਦਾ, ਹੁਣ ਇੱਕ ਦੋ ਦਿਨਾਂ ਤੱਕ ਆਪਾਂ ਤੋੜਾਂਗੇ। ਇਹ ਨਿੱਕੀ ਜਿਹੀ ਵੀ ਤੋੜ ਹੀ ਲੈਨੇ, ਨਾਲ ਬੱਚਿਆਂ ਦੇ ਟਿਫਨ ਦੇ ਵਿੱਚ ਪਾ ਦਈਦੀ ਹੈ। ਤੇ ਬਾਕੀ ਤਾਂ ਕੋਈ ਹੁਣ ਅਜੇ ਤੋੜਨ ਵਾਲਾ ਕੁਛ ਵੀ ਨਹੀਂ ਹੈ, ਕਿਉਂਕਿ ਸ਼ਿਮਲਾ ਮਿਰਚਾਂ ਬਹੁਤ ਲੱਗੀਆਂ, ਪਰ ਤੋੜ ਮੈਂ ਤਾਂ ਨਹੀਂ ਰਹੀ ਵੀ ਇਹ ਪੀਲੀਆਂ ਹੋ ਜਾਣ। ਤੇ ਸਾਗ ਇੱਕ ਦੋ ਦਿਨਾਂ ਤੱਕ ਤੋੜਾਂਗੇ। ਦੇਖੋ ਹੁਣ ਗੰਦਲਾਂ ਬਣ ਗਈਆਂ ਬੜੀਆਂ ਸੋਹਣੀਆਂ। ਹੈਗੀ ਜੀ ਮਲਾਈ ਸਰੋਂ, ਇਹ ਤੁਸੀਂ ਦੇਖ ਸਕਦੇ ਹੋ, ਐਡਾ ਤੇ ਇਹਦਾ ਬੂਟਾ ਹੀ ਹੁੰਦਾ। ਦੇਖੋ ਪੱਤਾ ਕਿੰਨਾ ਚੌੜਾ, ਕੇਲੇ ਵਾਂਗੂ ਪੱਤੇ ਇਹਦੇ ਬਹੁਤ ਚੌੜੇ ਹੁੰਦੇ। ਇਹਨੂੰ ਚੌੜੇ ਪੱਤੇ ਵਾਲੀ ਵੀ ਕਹਿ ਦਿੰਦੇ ਆ, ਚਾਹੇ ਕੇਲੀ ਪੱਤੀ ਵੀ ਕਹਿ ਦਿੰਦੇ ਇਹਨੂੰ ਸਰੋਂ, ਤੇ ਮਿੱਠੀ ਸਰੋਂ ਵੀ ਬੋਲ ਦਿੰਦੇ ਆ, ਤੇ ਮਲਾਈ ਸਰੋਂ ਵੀ ਇਹਨੂੰ ਬੋਲ ਦਿੰਦੇ ਆ। ਬਹੁਤ ਹੀ ਇਹਦਾ ਜਿਹੜਾ ਟੇਸਟੀ ਸਾਗ ਬਣਦਾ। ਜਿਵੇਂ ਦੂਸਰੇ ਸਾਗ ਦੇ ਵਿੱਚੋਂ ਕੜੱਤਣ ਜਿਹੀ ਆਉਂਦੀ ਨਾ, ਇਹਦੇ ਵਿੱਚੋਂ ਕੜੱਤਣ ਨਹੀਂ ਆਉਂਦੀ, ਇਹ ਬਹੁਤ ਮਿੱਠਾ ਸਾਗ ਬਣਦਾ। ਤੇ ਬਾਕੀ ਉਹਦੇ ਆਪਣੇ ਲਾਭ ਆ, ਇਹਦੇ ਆਪਣੇ ਲਾਭ ਆ। ਦੇਖੋ ਬੂਟੇ ਕਿੰਨੇ ਸੋਹਣੇ ਹੋਏ। ਇਹ ਵੀ ਦੇਖੋ ਬੂਟਾ ਕਿੱਡਾ ਹੈ, ਜਿਵੇਂ ਗੋਭੀ ਦਾ ਨਹੀਂ ਲੱਗਾ ਹੁੰਦਾ, ਇੰਨਾ ਸੋਹਣਾ ਲੱਗਾ ਇਹ ਬੂਟਾ। ਤੇ ਚਲੋ ਜੀ, ਘਰੇ ਚੱਲਦੇ ਆਂ। ਅੱਜ ਦੀ ਇਹ ਹਾਰਵੈਸਟਿੰਗ ਆਪਣੀ ਹੋ ਚੁੱਕੀ ਆ, ਤੇ ਬਾਕੀ ਇਸ ਵੀਡੀਓ ਦਾ, ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਆਂ, ਕਿਉਂਕਿ ਕਾਫੀ ਦਿਨਾਂ ਦਾ ਵਲੌਗ ਆਪਾਂ ਸ਼ੁਰੂ ਕੀਤਾ ਸੀਗਾ। ਤੇ ਉਧਰ ਗੰਨੇ ਵੀ ਦੇਖੋ ਸਾਡੇ ਹੁਣ, ਜਿਵੇਂ ਉਹ ਥੱਲੇ ਸਾਰਾ ਦੱਬਿਆ ਪਿਆ ਸੀ ਨਾ, ਗੰਨਿਆਂ ਨੇ ਕਿੱਡੇ ਕਿੱਡੇ ਹੋ ਜਾਣਾ ਸੀ। ਉੱਤੇ ਵੱਲ ਸੀ ਸਾਰੀ ਜਿਹੜੀ ਆਪਾਂ ਉਦਣ ਸਾੜੀ ਆ, ਤੇ ਉਸ ਸਾਰੀ ਜਦੋਂ ਆਪਾਂ ਤੋੜਤੀ ਤੇ ਗੰਨੇ ਬਹੁਤ ਵੱਡੇ ਵੱਡੇ ਹੋ ਗਏ। ਤੇ ਹੁਣ ਬੱਚੇ ਚੱਲੇ ਆ ਸਕੂਲ ਤੇ ਆਪਾਂ ਉਹਨਾਂ ਨੂੰ ਦੇਖਦੇ ਆ। ਤੇ ਜੇ ਇਹ ਵਲੌਗ ਤੁਹਾਨੂੰ ਚੰਗਾ ਲੱਗਾ ਤੇ ਲਾਈਕ ਸ਼ੇਅਰ ਜ਼ਿਆਦਾ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।